ਤੇ ਜਾਂਦੀ ਹੈ, ਦੂਰੋਂ ਚੱਕ ਲੈਂਦੀ ਹੈ, ਫਿਰ ਸੌ ਤੇ ਜਾਂਦੀ ਹੈ, ਪੰਜਾਹ ਤੇ ਜਾਂਦੀ ਹੈ, ਕਿੰਨੇ ਤੇ ਜਾਂਦੀ ਹੈ।
ਅੜਿਆ ਉਹ ਲੱਗੀਆਂ।
ਆ ਲੱਗੀਆਂ ਨੇ ਕਾਲੀਆਂ ਜੀਆਂ ਦੋਨੋਂ।
ਭਾਰਤਮਾਲਾ ਇਹ ਦੂਜੀ ਹੈ ਨਾ ਇਹ?
ਇਹ ਐਨ ਐਚ ਆਈ ਹੈ।
ਐਨ ਐਚ ਆਈ ਭਾਰਤਮਾਲਾ ਕਿੱਧਰ ਕਿ ਇਹੀ ਹੈ?
ਉਹ ਤਾਂ ਉਧਰ ਲੰਘੂਗੀ, ਜੱਸੀ ਮੰਨੀ ਪਲਾਂਤ ਕ੍ਰਾਸ ਕਰਨੀ ਉਹਨੂੰ।
ਅੱਛਾ।
ਉਹ ਨਾਲੇ ਕੋਲ ਖੜੀ ਆ, ਇਹ ਤਾਂ ਪਿੱਛੇ ਤਿਆਰ ਹੋ ਜਾਂਦੀ ਆ ਉਹ।
ਉਧਰੋਂ, ਹਾਂ, ਉਧਰੋਂ ਆਈ ਜਾਂਦੀ ਹੈ ਨਾ।
ਹੂੰ, ਆਹ ਖਾਸ ਸਕਰੀਨ ਨਾਲ ਇਹਨਾਂ ਤੇ ਪਤਾ ਲੱਗਿਆ ਕਰੂ ਇੰਨੀ ਤੇ ਹੁੰਦੀ ਸਪੀਡ।
ਗੱਡੀ ਦਾ ਨੰਬਰ ਵੀ ਆ ਜਾਂਦਾ ਮੈਨੂੰ ਲੱਗਦਾ ਨਾ।
ਸਾਰਾ ਕੁਝ। ਨਹੀਂ, ਨੰਬਰ ਨਹੀਂ ਆਉਂਦਾ, ਗੱਡੀ ਦੱਸਿਆ ਕਰੂ ਸਪੀਡ ਦੇ ਨਾਲ ਕਿਹੜਾ।
ਹਾਂ, ਮੈਨੂੰ ਲੱਗਦਾ ਵਾ ਹੈਗਾ ਸਿਸਟਮ ਇਹ।
ਅਸੀਂ ਉਸ ਜੈਪੁਰ ਦੇਖਿਆ ਨਾ ਜਾਂਦੇ, ਉਹ ਦੇਖਦਾ ਜਿਹੜਾ ਸੜਕ ਤੇ ਹੈਗੀਆਂ ਲੱਗੀਆਂ ਹੋਈਆਂ, ਵਿੱਚ ਛੋਟੀਆਂ ਵੀ ਹੋਣਗੀਆਂ, ਇਕੱਲੇ ਇਕੱਲੇ ਤੇ ਐਂ ਲੱਗੀ, ਇੱਕ ਇੱਥੇ, ਇੱਕ ਇੱਥੇ, ਇੱਕ ਇੱਥੇ, ਤਿੰਨੇ ਲੈਣਾ ਚ। ਉਹ ਸ਼ਹਿਰ ਜਾ ਦੇਖੀ ਹੁਣ ਆ ਜੂ ਬਸ। ਇਹ ਸ਼ੇਰਗੜ੍ਹ ਸ਼ੇਰਗੜ੍ਹੋਂ ਚੜਿਆ ਨਾ ਆਪਾਂ ਤੇ ਸਮਝ ਲਾ ਆ ਗਿਆ ਹਬੂਬ ਸ਼ਹਿਰ।
ਪਹਿਲਾਂ ਪਹਿਲਾਂ ਆਉਣ ਆਉਣ ਚ ਹੀ ਨਹੀਂ ਆਉਂਦਾ ਸੀ ਨਾ।
ਬਸ ਆ ਆ ਹਬੂਬ ਸ਼ਹਿਰ ਤੋਂ ਕੱਟ ਮਾਰਤਾ ਆਪਾਂ। ਲੈ ਕਿੰਨੀ ਕੁ ਵਾਟ ਹੋਇਆ ਚੜਿਆ ਨੂੰ ਅਜੇ, ਤੇ ਇੱਧਰ ਆਉਣ ਤੇ ਨਹੀਂ ਆਉਂਦਾ ਹਬੂਬ ਸ਼ਹਿਰ ਹੀ ਆਉਂਦਾ। ਆ ਬਾਈਪਾਸ ਲੰਘ ਕੇ ਹਬੂਬ ਸ਼ਹਿਰ ਨੂੰ ਹੁਣ ਆਏ, ਇੱਧਰ ਰਹਿ ਜੂ ਹਬੂਬ ਸ਼ਹਿਰ।
ਹੂੰ। ਹਾਂ, ਇਹ ਬਾਹਰ ਦੀ ਹੈ ਇੱਧਰ।
ਨਹਿ- ਨਹਿਰਾਂ ਹੀ ਤੇ ਜਾਵਾਂਗੇ ਸਿੱਧਾ ਹੈ।
ਇਹ ਵੀ ਬਾਈਪਾਸ ਲੰਘ ਸ਼ਹਿਰ।
ਸਾਰੇ ਬਾਈਪਾਸ ਕਰਤੇ, ਕੁਛ ਨਹੀਂ ਛੱਡਿਆ ਵਿੱਚ।
ਵਿੱਚ ਦੀ ਨਾ ਕੀਤਾ ਸ਼ਹਿਰ ਫਿਰ।
ਅੱਛਾ।
ਸੰਗਰੀਆ ਵੀ ਬਾਈਪਾਸ ਲੰਘਦਾ, ਸਾਰੇ ਬਾਈਪਾਸ।
ਸੰਗਰੇ ਇੱਧਰਲੇ ਪਾਸੇ ਲੰਘ ਜਾਂਦਾ।
ਸੰਗਰੀਆ ਇੱਧਰ ਰਹਿੰਦਾ, ਉਹ ਆ ਗਿਆ ਨਹਿਰ ਜੀ, ਉਹ ਹਬੂਬ ਸ਼ਹਿਰ ਵਾਲੀ ਜਿਹੜੀ ਆਪਾਂ ਇੱਥੋਂ ਜੇ ਕ੍ਰਾਸ ਕਰਦੇ ਹੁੰਦੇ ਆ।
ਪੁਲ ਵੀ ਆ ਗਿਆ ਵੱਡਾ ਨਾ।
ਹਾਂ,
ਇਧਰੋਂ ਚਲਾ ਦੀ ਸਾਰੀ ਨਾ ਇਹ।
ਇਹਦਾ ਚੱਲਦੀ ਹੈ ਤੋਂ ਜਾਵਾਂ ਬੀਕਾਨੇਰ ਤੱਕ। ਇਹ ਫਿਰ ਪਹਿਲਾਂ ਤਿਆਰ ਹੋਣ ਲੱਗੀ ਸੀ ਨਾ। ਇੱਧਰ ਰਹਿ ਗਿਆ ਹਬੂਬ ਸ਼ਹਿਰ। ਸ਼ਹਿਰ ਦੇ ਲਾ ਪਹੁੰਚ ਵੀ ਅੱਗੇ ਪਹੁੰਚ ਬੱਸਾਂ ਕਿਹੜਾ ਆ ਗਿਆ।
ਦੇਖਣਾ ਵੱਡਾ। ਜੋਧਪੁਰ ਢਾਈ ਸੌ ਕਿਲੋ,
ਹੂੰ,
ਪੰਜ ਸੌ।
ਹਾਂ, ਨਹੀਂ ਨਾ ਹਬੂਬ ਸ਼ਹਿਰ। ਇਹ ਬਾਅਦ ਦੇਖ ਤੈਨੂੰ ਐ ਲੱਗੂ ਐ ਦੋ ਤਿੰਨ ਪੁਲ ਦੀਆਂ ਉੱਤਰ ਕੇ ਚੜ ਕੇ, ਉੱਤਰ ਕੇ ਚੜ ਕੇ, ਉਸ
ਰਾਜਸਥਾਨੀ ਹੈ।
ਵਿੱਚ ਟਿੱਬਿਆਂ 'ਚ ਆਉਂਦਾ ਇਹਨੂੰ ਜੇ ਕਿਸੇ ਨੇ ਰੋਕਣਾ ਇੱਕ ਸਾਈਡ ਤੇ ਲਾ ਕੇ।
ਹੂੰ। ਫੋਟੋਆਂ ਕਰਿਆ ਕਰਨਗੇ ਲੋਕ ਤਾਂ ਬਣਾਇਆ ਨਾ।
ਅ
ਰੋਕ ਕੇ ਫੋਟੋ ਫੋਟੋ ਕਰਨ।
ਆ ਦੇਖ ਮੂਹਰੇ ਜਾ ਕੇ ਉੱਚੀ ਨੀਵੀਂ
ਹਾਂ,
ਅੱਛਾ, ਸ਼ਹਿਰ ਰਹਿ ਗਿਆ।
ਆ ਇੱਧਰ ਹੈਗਾ ਹਬੂਬ ਸ਼ਹਿਰ।
ਆ ਰਹਿ ਗਿਆ ਹਬੂਬ ਸ਼ਹਿਰ। ਆ ਆ ਦੇਖ ਇੱਧਰ ਐ ਲੰਘਦੀ ਉੱਚੀ ਨੀਵੀਂ ਬਸ ਜਾਂਦੀ ਆ ਮੇਲ ਦੀ ਸੜਕ ਦਾ ਵਾਲੀ ਤਗੜੀ ਤਿਆਰ ਕਰੀ ਉਹਦਾ। ਇਹ ਸੜਕ ਦਾ ਪੈਸੇ ਦਿੱਤੇ ਵੀ ਨਹੀਂ ਮਾੜੇ ਮਾਸੀ ਨਾ ਤਾਂ ਪਸ਼ੂ ਡੰਗਰ ਸਾਈਡ ਜਦੋਂ ਊਈਂ ਕੀ ਹੈ ਤੇ ਨਹੀਂ ਇੰਨੀ ਸਾਈਡ ਤੇ ਕਿਤੇ ਐਕਸੀਡੈਂਟ ਬਹੁਤ ਘੱਟ ਹੋਣਗੇ ਹੁਣ। ਉਹ ਇਧਰੋਂ ਇੱਧਰ ਹੀ ਗੱਡੀ ਤਾਂ ਚੜ੍ਹਦੀ ਨਹੀਂ ਕੋਈ ਤੇ ਨਾ
ਹਾਂ,
ਹਾਂ, ਸਿੱਧੀ ਆ।
ਹੀ ਕੋਈ ਕੱਟ ਹੈ ਇਹਦੇ ਚ ਪੁੱਠਾ ਮੁੜਨ ਨੂੰ।
ਆ ਤੋੜਾ ਵੀ ਪਿਆ ਕਾ ਦੇ ਲਾ।
ਹਾਲਟ ਆਇਆ ਪਿਆ ਕਿਸੇ ਨੇ ਇੱਧਰ ਟਰੱਕ ਟਰੱਕ ਵਾਲੇ ਇਹਦੇ ਚ।
ਇਹ ਰਾਤ ਨੂੰ ਉਹ ਕੀਤਾ ਉਹ ਕਿਸੇ ਨੇ। ਹੂੰ।
ਅੱਛਾ।
ਕਾ ਗਾ ਹੁਣ ਆਉਣਗੇ ਸਕਰੀਨ ਆਈ ਛੋਟੀ ਗਾ ਵੀ।
ਲਾਈਟਾਂ ਆ ਗਈਆਂ, ਕੈਮਰਾ ਆ ਗਿਆ ਨਾ।
ਹਾਂ, ਬੀਕਾਨੇਰ ਦੋ ਸੌ ਅੜਤਾਲੀ ਕਿਲੋਮੀਟਰ ਵਾਟ, ਦੋ ਸੌ ਇਹਦੇ ਕੱਢਣੀ ਕੀ ਔਖੀ ਆ ਸੜਕ ਤੇ।
ਨਹੀਂ, ਉਹੀ ਟਾਇਰ ਹੋਈ।
ਹਾਂ ਹਾਂ, ਇਹਨਾਂ ਤੋਂ ਬਾਰੇ ਗਲਤੀ
ਇਹ ਤੇ ਇਹ ਤੇ ਚੜ ਕੇ ਸਮਝ ਲੈ
ਉਧਰ ਜਾਂਦੇ ਆ, ਦੇਖਦੇ ਆਂਦੇ ਪੁਲ ਜੇ ਵੀ ਆ ਜਿਵੇਂ।
ਡੱਬ ਵਾਲੇ ਚੜ ਕੇ ਸਿੱਧਾ ਇੱਥੇ ਹਬੂਬ ਸ਼ਹਿਰ ਉਤਰਿਆ ਜਾਊ। ਹਬੂਬ ਸ਼ਹਿਰ ਤੋਂ ਜੇ ਨਹੀਂ ਉਤਰਨਾ ਗਾਂ ਸੰਗਰੀਏ ਉਤਰਿਆ ਜਾਊ, ਸੰਗਰੀਏ ਉਤਰਨਾ ਗਾਂ ਹਨੂੰਮਾਨਗੜ੍ਹ ਟਾਊਨ ਉਤਰਿਆ ਜਾਊਗਾ। ਰਾਹ 'ਚ ਘੱਟ ਹੈ ਨਹੀਂ ਕਿਤੇ ਵੀ,
ਲੋਕਲ ਸ਼ਹਿ ਹੋਏ ਨਹੀਂ ਬਸ।
ਤੇ ਨਾ ਹੀ ਪੁੱਠਾ ਮੁੜ ਸਕਦਾ ਬੰਦਾ ਰਾਹ 'ਚ। ਐ ਕੱਟ ਹੈ ਨਹੀਂ ਰਾਹ 'ਚ ਇਸ ਰੋਡਾਂ ਦਾ। ਘੱਟੋ ਘੱਟ ਤੀਹ ਤੀਹ ਪੰਦਰਾਂ ਪੰਦਰਾਂ ਵੀਹ ਵੀਹ ਮਿੰਟ ਵਾਟ ਤੇ ਕੱਟ ਜਾ ਕੇ ਉੱਧਰ ਨੂੰ ਐ ਹੰਪ ਜੇ ਚ
ਗੇਰਾਂ ਚੜ ਗਿਆ ਗਾਹਾਂ ਵੇਲੇ ਤਾਂ ਗਾਹਾਂ ਪਾਣੀ ਪੂਣੀ ਦਾ ਕਰਕੇ ਹੀ ਬਣਾਇਆ।
ਇਦੋਂ ਦਾ ਪੱਧਰ ਹੋਊਗੀ ਸਾਰੀ।
ਕੱਲੀ ਕੱਲੀ ਸਕਰੀਨ ਲੱਗੀਆਂ ਰੋਡ ਤੇ ਤੇ ਚਾਰ ਲੈਣਾ, ਤਿੰਨ ਤਿੰਨ ਸਕਰੀਨਾਂ ਆਉਣਗੀਆਂ।
ਹੂੰ ਹੂੰ ਚਾਰ ਰਸਤੇ ਆ ਹਾਂ ਸਟਾਰਟ। ਹੂੰ ਉਹ ਆ ਗਈ ਸੜਕ ਬਸ ਹਬੂਬ ਸ਼ਹਿਰ ਵਾਲੀ, ਉੱਥੇ ਜਾ ਕੇ ਰਲ ਜਾਂਦੀ ਹੈ ਵਿੱਚ। ਉਹ ਇਹਦਾ ਨਹੀਂ ਪਰ ਪਹੁੰਚ ਉਹ ਉਹ ਚੜਨਾ ਤਾਂ ਟੋਲ ਟੋਲ ਟੈਕਸ ਜਾਊ ਇੱਥੇ। ਇਹ ਤੇ ਚੜਨਾ ਆ ਆ ਗਿਆ ਟੋਲ ਗੇਟਾਂ ਤੇ ਇੱਥੋਂ ਚੜਨਾ।
ਅੱਛਾ, ਪੰਜ ਸੌ ਮੀਟਰ ਦਾ ਟੋਲ ਆ।
ਹਾਂ, ਉਤਰਨਾ ਤਾਂ ਵੀ ਹੈਗਾ ਮੂਹਰੇ ਤੇ ਚੜਨਾ ਤਾਂ ਵੀ ਹੈਗਾ।
ਹਾਂ
ਇੱਧਰ ਵੀ ਆ ਉਤਰਨ ਵੇਲੇ ਤੇ ਚੜਨਾ ਉਹ ਉਤਰਨਾ ਤਾਂ ਚੜਨਾ ਤਾਂ, ਟੋਲ ਗੇਟ ਦੋਨੇ ਪਾਸੇ।
ਹਾਂ, ਮਹਿਬੂਬ ਸ਼ਹਿਰ ਵੀ ਉਤਰ ਹੀ ਸਕਦਾ ਇੱਥੇ ਬੰਦਾ।
ਹਾਂ, ਇੱਥੇ ਉਤਰ ਸਕਦਾ ਬੰਦਾ ਜੇ ਉਤਰਨਾ ਵੀ। ਇਦੋਂ ਆਪਣਾ ਸੰਗਰ ਗਿਆ ਬਸ ਉੱਥੇ ਚਟਾਲੇ ਆਊਗਾ ਤੇ ਚਟਾਲਾ ਦੇਖ ਕੇ ਤੈਨੂੰ ਐ ਲੱਗੂ ਵੀ ਆ ਵੀ ਗਿਆ।
ਹੂੰ,
ਹਾਂਜੀ ਬਾਈ, ਟੋਲ ਟੈਕਸ ਨਹੀਂ ਥੱਲੇ ਆਦਾ ਜਾਂ ਮਰਜ਼ੀ ਤੁਰੇ ਜਾਓ। ਜੇ ਤਾਂ ਚੜਨਾ ਫਿਰ ਟੋਲ ਲੱਗੂ।
ਇਹਨਾਂ ਨੂੰ ਜਾਂਦੀ ਆ ਬਸ ਫਿਰ
ਜੇ ਲੋਕਲ ਪਿੰਡਾਂ ਨੂੰ ਆਸੇ ਪਾਸੇ ਉਤਰਨ ਜਾਣਾ ਉਹਨੂੰ ਕੋਈ ਟੋਲ ਨਹੀਂ ਉੱਥੇ। ਜਿਹੜਾ ਇੱਥੇ ਜਾਂਦਾ ਉਹ ਤੋਂ ਉਹਨੂੰ ਟੋਲ ਲੱਗੂ।
ਉਹ ਤਾਂ ਲੱਗ।
ਬਸ ਸਿੱਧੇ ਆ ਗੰਗਾ ਡਿਪੂ ਆਏ, ਇਹਨੇ ਕਿਤੇ ਰੁਕਣਾ ਨਹੀਂ ਤੇ ਇਹਨੇ ਚੜਾ ਲਈ।
ਹੂੰ,
ਇਹ ਹੁਣ ਇਹ ਨੌਨ ਸਟਾਪ ਹੈ।
ਇਹ ਸੰਗਰੀ ਉਤਰੂ ਫਿਰ।
ਇਹ ਬਸ ਹਬੂਬ ਸ਼ਹਿਰ ਸੰਗਰੀਆ ਦੋ ਤਿੰਨ ਸਟਾਪ ਹੀ ਹੋਣਗੇ ਇਹਦੇ, ਉੱਥੇ ਉਤਰੂਗਾ ਸੰਗਰੀਆ ਜਾ ਕੇ, ਤਾਂ ਹੀ ਇਹਨੇ ਤਾਂ ਚੜਾ ਲਈ।
ਹਾਂ
ਬਸ ਸਾਰਿਆਂ ਨੂੰ ਸੌਖਾ ਹੋ ਗਿਆ, ਇਹਨੇ ਰੁਕਣਾ ਤਾਂ ਰੁਕਣਾ ਵਾਲਾ ਥੱਲੇ ਦੀ, ਨਹੀਂ ਨਹੀਂ ਰੁਕਣਾ ਉਹ ਤਾਂ ਦੀ।
ਹਾਂ, ਆ ਗਏ ਚਟਾਲੇ ਦੇ ਬਾਗ ਵੀ ਆ ਗਏ ਨੇੜੇ ਫਿਰ ਤਾਂ।
ਬਸ ਚੜਾਲਾ ਹੋਣਾ ਹੁਣ,
ਆ ਗਏ ਚਟਾਲੇ ਦੇ ਬਾਗ ਵੀ ਆ ਗਏ ਨੇੜੇ ਫਿਰ ਤਾਂ।
ਬਸ ਚੜਾਲਾ ਹੋਣਾ ਹੁਣ ਅਗਲੇ ਬਾਅਦ ਅਗਲੇ ਬਾਅਦ। ਇੱਕ ਬਸ ਪਤਾ ਕੀ ਚੱਕ ਇੱਕ ਬਸ ਪਤਾ ਕੀ ਚੱਕਰ ਹੈ, ਕਿਉਂ ਐ ਕੋਲ ਘੱਟ ਲੱਗਦਾ ਹੈ? ਇਹਨਾਂ ਨੇ ਸਿੱਧੀ ਕਰਤੀ।
ਹਾਂ, ਜਿਹੜੇ ਮੋੜ ਸੀਗੇ,
ਇਹਨਾਂ ਨੇ ਐ ਵੀ ਕਿਤੇ ਚੜ੍ਹਦੇ ਸੀ ਹਬੂਬ ਸ਼ਹਿਰ ਬੰਨੀ ਸੀ ਆਪਾਂ ਤਾਂ ਟਾਈਮ ਵੱਧ ਲੱਗਦਾ ਸੀ।
ਮੋੜ ਮਾੜ ਜੇ ਕੱਢਤੇ।
ਹਾਂ ਹਾਂ, ਇੱਧਰ ਆਏ ਹੋ।
ਮੋੜ ਕੱਪੇ ਜੇ ਕੱਢਤੇ, ਉਹ ਬਾਇਆ ਕੱਢਤਾ ਸਾਰਾ, ਸਿੱਧੀ ਨਿਕਲ ਗਈ ਇਹ, ਤਾਂ ਵਾ ਤਾਂ ਵਾਟ ਘੱਟ ਗਈ।
ਇਹ ਬਠਿੰਡਾ ਤੋਂ ਹਨੂੰਮਾਨਗੜ੍ਹ ਵਾਲੀ ਰੋਡ, ਬੀਕਾਨੇਰ ਜੋਧਪੁਰ ਵਾਲੀ।
ਹੂੰ ਹੂੰ
ਟਾਈਮ ਬਹੁਤ ਘੱਟ ਲੱਗਦਾ ਹੁਣ, ਮਿੰਟ 'ਚ ਹੀ ਆ ਗਏ ਨਾ।
ਆਪਣਾ ਤਾਂ ਭਾਈ ਦਾ ਮਿੰਟ ਹੀ ਲੱਗਿਆ ਤਾਂ ਘੰਟਾ ਹੈ।
ਹੈਂ? ਨਾ ਨਾ, ਉਹ ਫੇਰ ਹੀ ਪਹਿਲਾਂ ਉਹ।
ਹਾਂ ਵੀ ਬਹੁਤ ਛੇਤੀ ਆਏ ਆ ਵੀ, ਨਹੀਂ ਤਾਂ ਇੱਥੇ ਹਬੂ ਸ਼ਹਿਰ ਹੀ ਫਿਰਦੇ ਹੁੰਦੇ ਵਿੱਚ ਦੀ, ਉਹ ਸੜਕ ਆਏ ਹੁੰਦੇ ਆਪਾਂ।
ਹਾਂ ਹਾਂ,
ਇਹ ਤੇ ਡੱਬ ਵਾਲਿਆਂ ਨੂੰ ਨਿਕਲਣ ਦਾ ਪਤਾ ਲੱਗਿਆ ਕੱਲਾ, ਤੇ ਉਦੋਂ ਬਾਅਦ ਆ ਚਟਾਲੇ ਦੇ ਪਲਾਂਟ 'ਚ ਆ ਵੀ ਗਏ।
ਜਿੱਥੇ ਦੋ ਘੰਟੇ ਦਾ ਘੰਟਾ ਲੱਗਿਆ ਕਰੂ।
ਬਸ ਹਾਂ, ਤੇ ਟ੍ਰੈਫਿਕ ਲੈਸ ਹੈ।
ਅੱਛਾ, ਸਮਾਂ ਕਿ ਸੌਖਾ ਹੁੰਦਾ ਬਾਹਲੀ ਵਾਟ ਪੈਂਦੀ।
ਹੋਰ ਟੂਲ ਤਾਂ ਪਿਆ ਕਰਨਗੇ ਜ਼ਰੂਰ।
ਹਾਂ,
ਟੂਲ ਤਾਂ ਐ ਨਹੀਂ ਪਤਾ ਸੌ ਸੌ ਵਾਲੇ ਪੈਣਗੇ ਕਿੰਨੇ ਵਾਲੇ ਵੀ, ਉੱਥੋਂ ਚੜਨ ਵੇਲੇ ਲੱਗੂ ਆਪਾਂ ਨੂੰ, ਇੱਧਰ ਉਤਰਨ ਵੇਲੇ ਲੱਗੂ ਜਿੱਥੇ ਉਤਰਾਂਗੇ, ਕਿੰਨੀ ਵਾਰ ਉਤਰ ਗਿਆ ਜਾ ਕੇ।
ਆਨਲਾਈਨ ਹੋ ਸਾਰਾ ਸਿਸਟਮ।
ਆਨਲਾਈਨ ਸਿਸਟਮ ਸਾਰਾ। ਆਹ ਕੀ ਸਕਰੀਨ ਜੇ ਇੱਧਰ ਥਾਂ ਥਾਂ ਤੇ ਲਾਈਆਂ ਹੋਈਆਂ
ਹੂੰ।
ਆਪਣੇ ਹੀ ਲੱਗਦੇ ਉਧਰ।
ਕਿਉਂ
ਇਹ ਤੂੰ ਇੱਧਰ ਇੱਧਰ ਹੀ ਆ, ਮੈਂ ਦੱਸਤਾ ਤੈਨੂੰ ਮੈਂ।
ਲੱਗਣਗੀਆਂ?
ਪੰਜਾਬ 'ਚ ਨਹੀਂ ਲੱਗਦੇ।
ਉਹ ਲੱਗਣਗੀਆਂ, ਸਾਰੀ ਰੋਡ ਤੇ ਲੱਗਣਗੀਆਂ, ਦੇਖ ਲਈ।
ਚੰਗਾ ਚੰਗਾ ਚੰਗਾ।
ਤੁਸੀਂ ਤਾਂ ਇਹਨੂੰ ਹਾਇਆ ਉਹ ਭਾਰਤ ਉਹ ਕਹਿੰਦੇ ਸੀਗੇ, ਉਦੋਂ ਉਦੋਂ ਵੀ ਨਹੀਂ ਮੰਨਿਆ ਸੀ ਤੁਸੀਂ।
ਉਹ ਤਾਂ ਆ ਜਾ ਮੈਨੂੰ ਪਤਾ, ਪਰ ਲਾਈਟਾਂ ਨਹੀਂ ਉਧਰ ਲੱਗਦੀਆਂ ਕੋਈ ਟੋਲ ਟੈਕਸ ਉਧਰ ਉੱਥੋਂ ਇੱਕੋ ਹੀ ਆ ਬਸ।
ਹਾਂ, ਲੱਗੂਗਾ। ਉਹ ਚਾਹੇ ਇੱਕ ਵਜੇ ਦੋ ਲੱਗਣਗੇ, ਦੇਖੀ ਜਾਂਦੀ। ਜੋ ਰੋਡ ਉਹੀ ਹੈ।
ਦੇਖੀ ਹੁਣ ਇੱਧਰ ਕੋਈ ਆਇਆ ਜੇ ਇਹਦੇ ਸੜਕ ਦੇ ਨਾਲ ਐਂ ਲੱਗਦਾ ਵੀ ਸਾਰੀ ਹੱਦ ਰਾਜਸਥਾਨ ਲੱਗਦਾ ਨਹੀਂ ਹੈ।
ਹਾਂ,
ਤੇ ਹੋਰ
ਇੱਦਾਂ ਬੜਾ ਲੱਗਦਾ ਸਾਰੇ ਬਾਈ ਜੀ ਵਾਹਵਾ ਦਿੰਦੀ ਹੈ।
ਹਰਿਆਣਾ ਤਾਂ ਚੱਕ ਤੇ ਹਜੇ ਤਾਂ ਨਾ ਨਾ ਰਾਜਸਥਾਨ ਜਾ ਚਟਾਲਾ ਹਰਿਆਣੇ ਸੱਚ ਬਈ, ਹਾਂ ਮੈਂ ਹਰਿਆਣੇ ਚ ਫਿਰਦਾ ਇੱਕ।
ਆਹ ਤਾਂ ਹਰਿਆਣਾ ਹੀ ਚੱਲੀ ਜਾਂਦੇ। ਚਟਾਲਾ। ਫੇਰ ਆ ਚਟਾਲੇ ਦੀਆਂ ਕੋਠੀਆਂ ਕਾਠੀਆਂ, ਬਾਗ ਬੂਗ ਸਾਰੇ।
ਹੂੰ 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 ਹੂੰ।
ਸੌਂ ਜਾਂਦੀ ਹੈ ਗੱਡੀ ਨਾ।
ਜਮਾਂ ਚਲਾਨ ਵੀ ਘਰੇ ਆਇਆ ਕਰੂ ਇਹਦਾ, ਜੇ ਸੌ ਤੋਂ ਉੱਤੇ ਜਾਂਦਾ ਬੰਦਾ, ਬੰਦੇ ਨੂੰ ਫੋਨ ਚ ਫੋਨ ਚ ਆਇਆ ਕਰੂ ਮੈਸੇਜ ਵੀ ਆ ਚੱਕ ਭਾਈ ਤੂੰ ਇੰਨੀ ਸਪੀਡ ਤੇ ਸੀ, ਤੇਰਾ ਇੰਨੇ ਪੈਸਿਆਂ ਦਾ ਆ ਗਿਆ।
ਆਨਲਾਈਨ ਸਾਰਾ ਕੁਛ। ਹਾਂ,
ਅੱਛਾ,
ਹਾਂ,
ਬੜਾ ਕੁਛ ਲਾਇਆ ਤਾਂ।
ਕੈਮਰੇ ਕੂਮਰੇ ਬਾਹਲੇ ਲੱਗੇ ਆ। ਆਹ ਘੱਟ ਆ ਗਿਆ ਇੱਕ ਇੱਥੇ।
ਇਹ ਤਾਂ ਊਂ ਕਰ ਦੇਣਗੇ ਬੰਦੇ, ਇਹ ਕੱਟ ਨਹੀਂ ਛੱਡਦੇ ਕੋਈ ਵੀ।
ਉਹ ਐ ਰੋਡ ਬਣੀ ਵਧੀਆ ਨਾ।
ਬਹੁਤ ਚੰਗੀ ਰੋਡ ਬਣਾਈ ਹੈ।
ਕਿੰਨੇ ਦੇ ਚਲਾਉਣੀ ਹੈ ਤੇ ਗੱਡੀ?
ਸੌ ਤੇ
ਸੌ ਤੋਂ ਉੱਤੇ ਜਾਂਦੀ ਇਹਦਾ ਚਲਾਨ।
ਸੌ ਤੇ ਇੱਕ ਪੁਆਇੰਟ ਵੀ ਉੱਤੇ ਚਲਾਨ।
ਕੈਮਰਾ ਵਾਲਾ ਥਾਂ ਤੇ ਆ, ਉਹ ਆ ਗਿਆ ਕੈਮਰਾ ਇੱਕ।
ਕਿਲੋ ਕਿਲੋਮੀਟਰ ਵਾਟ ਦੇ ਕੈਮਰੇ ਆ ਬਸ, ਕਿਲੋ ਤੇ ਰੇਂਜ ਇਹਦੀ ਕੈਮਰੇ ਦੀ, ਇੱਕ ਕਿਲੋਮੀਟਰ ਵਾਟ ਤੋਂ ਕਾਰ ਚੱਕ ਲੈਂਦਾ ਇਹ, ਤਾਂ ਹੀ ਥਾਂ ਥਾਂ ਲਾਇਆ ਇਹਨਾਂ ਨੇ ਵੀ ਕੋਈ ਵਿਚਾਲੇ ਭਜਾਵੇ ਨਾ, ਵੀ ਬੰਦਾ ਭਜਾਵੇ ਭਜਾਵੇ ਨਾ ਵਿਚਾਲੇ।
ਹਾਂ ਹਾਂ, ਆ ਆ ਗਿਆ ਕੈਮਰਾ ਜੀ।
ਇੱਥੋਂ ਦੇ ਨਹੀਂ ਸਹੀ ਕਿਲੋਮੀਟਰ ਵਾਟ ਤੇ ਗਾਂਹ ਹੋਊਗਾ।
ਹਾਂ,
ਕਿਲੋਮੀਟਰ ਦੀ ਰੇਂਜ ਆ ਬਸ ਇਹ ਕੈਮਰੇ ਦੀ। ਇੱਥੋਂ ਇੱਥੇ ਸਪੀਡ ਤੇ ਗੱਡੀ ਆ ਸੰਨ ਚ ਇਹਨੇ ਚੱਕ ਲੈਣੀ ਆ, ਇੰਨੀ ਸਪੀਡ ਤੇ ਆਉਂਦੀ ਹੈ।
ਆ ਆ ਗਏ ਲੈ ਚਟਾਲੇ ਦੇ ਪਲਾਂਟ ਜੇ ਉਹ ਪਹੁੰਚ ਵੀ ਗਏ ਚਟਾਲੇ।
ਹਾਂ, ਆ ਗੇਟ ਆ ਗਿਆ ਚਟਾਲੇ ਵਾਲਾ।
ਉਹ ਆ ਗਿਆ ਚਟਾਲੇ ਦਾ ਗੇਟ ਜਾ ਸਾਹਮਣੇ ਬਾਈ, ਇੱਥੋਂ ਉਤਰ ਜਾਂਗੇ ਆਪਾਂ।
ਉਹ ਸੀਗਾ ਇੱਥੇ ਜਾ ਕੇ ਤਾਂ ਉਹੀ ਬਣ ਗਈ ਇਹ ਸੜਕ ਨਾ ਉੱਧਰੋਂ।
ਉਹਦੇ ਨਾਲ ਹੀ ਆਉਂਦੇ ਸੜਕ ਤੇ, ਆ ਰਹਿ ਗਈ ਨਾਲ ਸਾਈਡਾਂ ਦੇ ਦੋਨਾਂ ਪਾਸੇ। ਉਹ
ਇੱਥੋਂ ਉਤਰਨਾ ਪੈਂਦਾ ਹੈ।
ਉਹ ਉੱਥੋਂ ਉਤਰਨਾ ਪਊ ਆਪਾਂ ਨੂੰ ਹਜੇ, ਆਪਾਂ ਇਸ ਕਰਕੇ ਉਤਰਨਾ ਤਾਂ।
ਅੱਛਾ, ਫਿਰ ਸਿੱਧੇ ਟੱਪ ਜੀ।
ਜੇ ਗਾਂਹ ਹਨੂੰਮਾਨਗੜ੍ਹ ਜਾਣਾ ਤਾਂ ਗਾਂਹ ਸਿੱਧੇ ਤੁਰੇ ਜਾਓ, ਫਿਰ ਚੱਕੀ ਚੱਲ ਸਿੱਧੀ ਰਸਤੇ ਕਾ ਦਿਖਾ ਹੋਇਆ ਕੈਮਰਾ।
ਇੱਕ ਕੈਮਰਾ ਆ ਗਿਆ ਨਾ,
ਚਟਾਲੇ ਵਾਲਾ ਵੀ
ਆ ਆ ਗਿਆ
ਆਹ ਟੋਲ ਗੇਟ ਆ ਗਿਆ ਇੱਕ।
ਟੋਲ ਗੇਟ ਇੱਕ। ਸਹੀ ਗੱਲ। ਹਾਂ, ਉੱਥੇ ਉਹ ਟੋਲ ਜਿੱਥੇ ਕੱਟ ਹੈ ਨਾ।
ਹਾਂ, ਜਿੱਥੇ ਕੱਟ ਆ ਉੱਥੇ ਟੋਲ, ਜਿੱਥੇ ਉਤਰਨਾ ਬਸ ਉੱਥੇ ਟੋਲ ਦੇ ਕੇ ਉਤਰਨਾ ਪਊ ਤੇ ਚੜ੍ਹਨਾ ਪਊ। ਐ ਨਹੀਂ ਬੰਦਾ ਰਾਹ 'ਚ ਉਤਰ ਜੂ ਬਿਨਾਂ ਟੋਲ ਤੋਂ।
ਇਹ ਆਇਆ ਦੇਵੀ ਲਾਲ ਚਟਾਲਾ।
ਜਿਵੇਂ ਬਹੁਤ ਉਹਦੇ ਤਾਂ ਪਾਸੇ ਪਾਸੇ ਲੰਘ ਜਾਂਦੇ ਟੋਲ ਤੋਂ, ਦੂਜੀ ਬਾਤ ਚੰਡੀਗੜ੍ਹ ਵਾਲੀ ਦੀ ਤਾਂ ਇਹ ਤੇ ਏਰੀਆ ਤਾਂ ਲੱਗ ਕੇ ਦੇ ਕੀ ਲੱਗਣਾ।
ਹੂੰ
ਉਹ ਕੱਟ ਵੀ ਤਾਂ ਚਲਾ ਰੱਖਿਆ ਜਿਹੜਾ ਉੱਥੇ ਚੱਲਦਾ ਸੀ। ਉੱਥੋਂ ਗੱਡੀਆਂ ਜਿਹਨੂੰ ਪਤਾ ਉਹ ਐਂ ਦੀ ਹੋ ਜਾਂਦੇ, ਇੱਧਰੋਂ ਆ ਮੂਹਰੋਂ ਬੰਦ ਆ ਵੀ ਪਰਲੀ ਸੜਕ ਹੋ ਕੇ ਲੰਘ ਜਾਂਦੇ ਉਹ, ਜੇ ਸਿੱਧਾ ਜਾਣਾ ਹੁੰਦਾ ਹੈ।
ਉਹ ਵੀ ਬੰਦ ਕਰ ਰੱਖਿਆ ਹੁਣ ਤਾਂ।
ਨਾ ਨਾ, ਉਹ ਚੱਲਦਾ ਪਰਲਾ ਰੋਡ ਤਾਂ, ਉੱਥੇ ਕੱਟ ਸੀਗਾ ਸੀਗਾ ਉੱਥੇ ਕੱਟ ਇੱਕ ਜਿਹੜਾ ਤੂੰ ਲੰਘਿਆ, ਜਿਹੜਾ ਤੂੰ ਇਹ ਕੱਟ ਖੁੱਲ੍ਹ ਜਿਹਦੇ ਮੈਂ ਉਹਦੇ ਵੀ ਲੰਘਦੇ
ਨਾ ਨਾ, ਕੱਟ ਕੱਟ ਵੀ ਬੰਦ ਹੈ, ਬੰਦ ਆ ਉਹ ਵੀ ਕੱਟ ਵੀ।
ਇਹ ਚਟਾਲੇ ਦਾ ਪਿੰਡ ਹੈ।
ਗੱਡੀਆਂ ਉੱਥੋਂ।
ਚਟਾਲੇ ਚਟਾਲੇ ਦਾ ਹੀ ਹੈ ਸਾਰਾ ਤੇ ਉਹਨਾਂ ਨੇ ਵੀ ਪਤਾ ਨਹੀਂ ਕਿੰਨਾ ਕੁਛ ਹੈ।
ਚਟਾਲੇ ਆ ਗਿਆ, ਇੱਥੇ ਰੋਡ ਦੇਖਦਾ ਹੋਣਾ,
ਚਟਾਲਾ
ਇੱਥੋਂ ਟੋਲ ਕੱਟਿਆ ਜਾਇਆ ਕਰੂ ਨਾ।
ਇੱਥੇ ਟੋਲ ਕੱਟਿਆ ਜਾਂਦਾ ਉਤਰ ਕੇ।
ਮਤਲਬ ਦੇ ਨੇੜੇ ਨਾ ਚਟਾਲਾ।
ਹਾਂ,
ਵਾ ਇਹ ਸਾਈਡ ਆਲੀ ਸੜਕ ਤੇ ਆ ਹੰਪ ਜੇ ਵਾਲੇ ਆ ਭੈਣ ਨੇ ਦੇ, ਇਹਦੇ ਥਾਂ ਥਾਂ ਤੇ ਬ੍ਰੇਕਾਂ ਪੈਂਦੀਆਂ, ਇਹਦੇ ਆ ਹੰਪ
ਇਹਦਾ ਗਾਉਂ ਕਿੰਨਾ ਹੁੰਦਾ।
ਇਹ ਵੀ ਮਾਤਾ
ਵਾਲੇ ਆ।
ਜਿਹੜਾ ਤੇਜ਼ ਵਾਲੀ ਕਰ
ਜਿਹੜਾ
ਹਾਂ ਹਾਂ
ਲੈਂਦਾ ਫਿਰ ਉਹ ਕਹਿੰਦਾ ਹੁਣ ਟੱਪ ਜਾਂਗੇ ਥੱਲੇ ਦੀ ਸ਼ੂ ਨੇ।
ਇੱਥੇ ਵੀ ਕਿਸੇ ਗੇਟ।
ਹਾਂ, ਆਹ ਹੰਪ ਵਾਲੇ ਸਾਈਡ ਇਹਦੇ ਤੋਂ ਅਗਲਾ ਆਖਿਆ ਉਹ ਤਾਂ ਚੜੂ। ਇਹ ਜਿੱਥੇ ਜੋ ਉਹ ਉੱਥੇ ਹੰਪ ਹੈਗੇ ਹੈਗਾ।
ਹਾਂ,
ਕਹਿੰਦੇ ਉਹਨੂੰ ਚਟਾਲਾ ਕਹਿੰਦੇ।
ਹਾਂ ਸੀ।
ਦੇਵੀ ਲਾਲ ਚਟਾਲੇ ਦਾ ਪਿੰਡ ਹੈ ਇਹ। ਇਹ ਚਟਾਲਾ ਪਿੰਡ ਦਾ ਕਿ ਨਾ ਹੀ ਚਟਾਲਾ ਹੈ, ਉਹਨੂੰ ਚਟਾਲਾ ਕਹਿੰਦੇ ਦੇਵੀ ਲਾਲ ਨੂੰ,
ਪਿੰਡ ਵੀ ਚਟਾਲਾ, ਗੋਤ ਵੀ ਚਟਾਲਾ ਹੀ ਹੈ।
ਜਿਵੇਂ ਉਹ ਬਾਦਲ ਪਿੰਡ ਹੈ ਨਾ, ਉਹਨੂੰ ਪ੍ਰਕਾਸ਼ ਬਾਦਲ।
ਹਾਂ, ਪਿੰਡ ਦਾ ਨਾਂ ਲੈਂਦਾ ਉਹਦੇ ਦਾ, ਪਿੰਡ ਦਾ ਲੈਂਦਾ।
ਅੱਛਾ, ਐਵੇਂ ਆ।
ਜਾਂ ਉਹਨਾਂ ਦੇ ਦਾਦੇ ਪੜਦਾਦੇ ਦੇ ਨਾਂ ਤੇ ਉਹ ਚਟਾਲਾ। ਉਹ
ਤੜਕੇ ਦੇਵੀ ਉਹਦੀ ਉਹਨਾਂ ਨੂੰ ਹੈ ਨਾ।
ਚਟਾਲਾ ਗੋਤ ਹੀ ਹੁੰਦਾ, ਉਹੀ ਪਿੰਡ ਹੈ ਜਿਵੇਂ ਭੁੱਲਰ ਪਿੰਡ ਆ, ਭੁੱਲਰ ਗੋਤ ਆ।
ਤੜਕੇ ਉਹਨੇ ਸੰਦੀਪ ਨੇ ਕਰੀ ਸੀ।
ਹਾਂ ਹਾਂ, ਤਾਂ
ਬੀ ਐਡ ਉਹਦੀ ਹੈ ਨਾ।
ਇਹ ਥੱਲੇ ਆ ਹੰਪ ਜੇ ਵਾਲੇ ਉਹਦੇ ਮੈਂ ਟਰੈਕਟਰ ਭੈਣ ਦਾ ਮੈਂ ਚੜਾ ਜਾਣਾ ਤਾਂ ਮੈਂ ਚੱਲ ਗਾਂਹ ਚੜ ਜਾਂਗੇ ਉਹਦੇ ਤੇ ਗਾਹਾਂ ਕੱਟ ਹੈ ਹੀ ਨਹੀਂ ਸੀ,
ਚੜਿਆ ਨੀ ਤਾਂ।
ਚੜੇ ਨਹੀਂ। ਫਿਰ ਮੈਂ ਹੂ ਸ਼ਹਿਰ ਆ ਕੇ ਉਹ ਬੰਦ ਕਰੀ ਬੈਠੇ ਸੀ ਭੈਣ ਨੇ ਕੱਟ ਹੂ ਸ਼ਹਿਰ ਵਾਲਾ
ਹਾਂ, ਹੁਣ ਸੰਗਰੀ ਆਈ ਲੰਘਾਂਗੇ ਆਪਾਂ ਤਾਂ।
ਹਾਂ, ਇੱਥੇ ਸੰਗਰੀਆ ਲੰਘਾਂਗੇ।
ਹੈ। ਸੰਗਰੀ ਦਾ ਪੇਠਾ ਵੜ ਜਾ ਪੁੱਲ ਦੀ ਉੱਤੇ ਦੀ ਬਸ ਹੈ।
ਆ ਬਾਈਪਾਸ ਆ ਰੋਡ ਜਾਣਾ ਹੋਰ ਆ
ਹੂੰ ਉਹੀ ਆ, ਹਾਂ, ਬਾਈਪਾਸ ਜਿਹੜਾ ਪਹਿਲਾਂ ਆਉਣਾ ਪੁਰਾਣਾ।
ਪੰਦਰਾਂ ਮਿੰਟਾਂ 'ਚ ਆ ਗਏ ਉੱਥੋਂ।
ਹੂੰ।
ਕਿਤੇ ਘੰਟਾ ਲੱਗਣਾ ਸੀ, ਪੰਤਾਲੀ ਮਿੰਟ।
ਹਾਂ, ਸਾਢੇ ਚਾਰ ਡੱਬ ਵਾਲੀ ਸੀਗੇ ਆਪਾਂ।
ਹੂੰ, ਉਹ ਵੀ ਮੈਂ ਲਾਈਵ ਸਟਾਰਟ ਕੀਤਾ, ਪੰਦਰਾਂ ਮਿੰਟ ਹੋ ਗਈ।
ਹੂੰ, ਉਹਦਾ ਫਿਰ ਰੋਡ ਚੜੇ, ਰੋਡ ਚੜੇ ਜਦੋਂ।
ਹੈਂ, ਹਾਂ, ਜਦੋਂ ਰੋਡ ਚੜ੍ਹੇ।
ਹਾਂ, ਐਂ ਐਂ ਬਹਿ ਕੇ ਆਉਣਾ ਬਹੁਤ ਟਾਈਮ, ਉਹ ਦਰਦ ਹੋਣ ਲੱਗ ਜਾਂਦਾ ਮੈਂ ਇਕੱਠੇ ਜਿਹੇ ਹੋਏ ਬੈਠੇ ਐ ਵੀ ਉੱਥੋਂ ਚੜ੍ਹ ਕੇ ਜਦੋਂ ਜੱਸੀ ਆ ਗਏ ਤੇ ਬਸ ਸਿੱਧਾ ਇੱਥੇ ਹੀ ਉਤਰਿਆ ਕਰਾਂਗੇ ਆ ਕੇ, ਡੱਬ ਵਾਲੀ ਬਾਈਪਾਸ ਹੋ ਜਾਇਆ ਕਰੂਗੀ।
ਹਾਂ, ਡੱਬ ਵਾਲੀ ਵੀ ਉਤਰਨ ਦੀ ਲੋੜ ਆ। ਹਾਂ,
ਡੱਬ ਵਾਲੀ ਵੀ ਉਤਰਨ ਦੀ ਲੋੜ ਨਹੀਂ ਵਿੱਚ ਦੀ, ਸਾਰ ਸਿੱਧਾ ਇੱਥੇ ਉਤਰਿਆ ਕਰੂ ਆ ਕੇ ਸੰਗਰ ਕੇ ਬੰਦਾ।
ਕੋਈ ਸ਼ਹਿਰ ਨਹੀਂ ਲੱਗਿਆ ਕਰਨਾ, ਅਗਲਾ ਸੰਗਰੀਆ ਲੱਗਿਆ ਕਰੂ ਸਿੱਧਾ।
ਅਹ
ਨਹੀਂ ਹਾਂ, ਸਿੱਧਾ ਹਨੂੰਮਾਨਗੜ੍ਹ।
ਹਨੂੰਮਾਨਗੜ੍ਹ ਤੇ ਤਾਂ ਵਿੱਚ ਦੀ ਮੁੜ ਕੇ ਆਉਣਾ ਪਿਆ ਪੁੱਠਾ ਫਿਰ ਟਾਊਨ ਤੋਂ ਪਰਾਂ ਟਾਊਨ ਮੰਡੀ ਲੰਘਦੀ ਸੜਕ, ਇੱਥੇ ਉਤਰ ਕੇ ਆਏ ਨੂੰ ਆਉਣਾ ਪਿਆ ਕਰੂ ਆਪਾਂ ਨੂੰ ਥੱਲੇ ਦੀ
ਹਾਂ, ਇੱਥੇ ਇੱਧਰ
ਆ ਬਾਈਪਾਸ ਸੰਗਰੀਆ ਥੱਲੇ ਵਾਲੇ ਬਾਈਪਾਸ ਹੋਣਾ ਪਿਆ ਕਰੂ।
ਹਨੂੰਮਾਨਗੜ੍ਹ ਜਾਂਦੀ ਨਹੀਂ?
ਹਨੂੰਮਾਨਗੜ੍ਹ ਦੇ ਸਾਈਡ ਜਾਂਦੀ ਹੈ ਭੈਣ ਦੇ, ਟਾਊਨ ਵਾਲੀ ਸਾਈਡ ਜਾਂਦੀ ਹੈ, ਪਰਲੀ ਸਾਈਡ ਪਰਾਂ ਨਿਕਲਿਆ ਕਰਾਂਗੇ ਜਾ ਕੇ ਟਾਊਨ ਹਨੂੰਮਾਨਗੜ੍ਹ ਤੋਂ ਵਿੱਚ ਦੀ ਲੰਘ ਕੇ ਆਉਣਾ ਪਿਆ ਕਰੂ ਹਨੂੰਮਾਨਗੜ੍ਹ ਉਤਰ ਕੇ, ਫਿਰ
ਅੱਛਾ, ਠੀਕ। ਚਲੋ ਉਹੀ ਟ੍ਰੈਫਿਕ ਤਾਂ ਘੱਟ ਹੀ ਜਾਊ ਫਿਰ ਵੀ ਥੱਲੇ ਸੜਕ ਦੀ ਵੀ।
ਟ੍ਰੈਫਿਕ ਘੱਟ ਜੂਗੀ ਜਿਹੜੀ ਗੱਲ। ਹਾਂ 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 ਜਿਹਨੇ ਬੀਕਾਨੇਰ ਜੈਪੁਰ ਜਾਣਾ ਉਹ ਸਿੱਧਾ ਸਾਨੂੰ ਉਤਰਿਆ ਜਾ ਕਰਨਗੇ।
ਇਹ।